ਕੀ ਨਾਂ ਹੈਗਾ ਤੇਰਾ?
ਮੇਰਾ ਨਾਂ ਕਾਲਾ ਸਿੰਘ ਹੈ ਜੀ।
ਪਿੰਡ ਕਿਹੜਾ?
ਬਾਪਲਾ ਸਰ।
ਬਾਪਲਾ।
ਹਾਂਜੀ ਸਰ।
ਕੀ ਕਰਦਾ ਤੇ ਨਸ਼ਾ?
ਨਸ਼ਾ ਸਰ ਮੈਂ ਸਾਰੀ ਕਰਦਾ ਸੀ, ਛੱਡਿਆ ਨਹੀਂ ਕੁਛ ਵੀ।
ਚਿੱਟੇ ਦਾ ਨਸ਼ਾ ਵੀ ਕਰਦਾ ਸੀ?
ਚਿੱਟੇ ਦਾ ਕਰਦਾ ਸੀ।
ਕਿੰਨੀਆਂ ਭੈਣਾਂ ਨੇ, ਕਿੰਨੇ ਭਰਾ ਨੇ?
ਅਹ ਦੋ ਭੈਣਾਂ ਨੇ ਜੀ ਮੇਰੇ, ਇੱਕ ਭਰਾ ਜੀ।
ਤੇ ਫਿਰ ਫਿਰ ਇਹ ਕਿਵੇਂ ਛੱਡਣ ਦਾ ਤੈਨੂੰ ਮੋਟੀਵੇਟ ਕਿਹਨੇ ਕੀਤਾ?
ਛੱਡਣ ਦਾ ਜੀ ਮੈਂ ਐ ਸੀਗਾ ਜੀ, ਮੈਂ ਸਮਾਨ ਸੀ ਜਿਹੜਾ ਮਤਲਬ ਮਹਿੰਗਾ ਸਮਾਨ ਸੀਗਾ ਘਰੋਂ, ਸੋਨਾ ਵੀ ਮੈਂ ਵੇਚਤਾ ਸੀ ਜੀ, ਸਾਰਾ ਕੁਝ ਮਤਲਬ ਵੇਚਤਾ ਸੀ ਘਰੋਂ ਚੱਕ ਕੇ ਜੀ। ਤੋੜ ਜਦੋਂ ਮੈਨੂੰ ਲੱਗਦੀ ਸੀ ਇਹਨਾਂ ਨੂੰ ਲੜ ਕੇ ਮੈਂ ਸਮਾਨ ਲੈ ਜਾਂਦਾ ਸੀ ਚੱਕ ਕੇ, ਉਹ ਮੈਂ ਵੇਚ ਦਿੰਦਾ ਸੀਗਾ ਜੀ, ਫਿਰ ਮੈਂ ਨਸ਼ਾ ਕਰ ਲੈਂਦਾ ਸੀਗਾ ਜੀ। ਫਿਰ ਮੰਮੀ ਹੁਣੀ ਆ ਜੀ ਸੰਦੌੜ ਥਾਣੇ 'ਚ ਰਿਪੋਰਟ ਕਰਨ ਆਏ ਸਰ ਹੁਣਾਂ ਕੋਲੇ ਆਪਣੇ। ਇਹ ਸਰ ਹੁਣਾਂ ਨੇ ਗੁਰਵਿੰਦਰ ਸਰ ਹੁਣਾਂ ਨੂੰ ਦੱਸਿਆ ਜੀ, ਉਹ ਇੱਥੇ ਲੈ ਕੇ ਆਏ ਜੀ ਮੈਨੂੰ ਤੇ ਮੇਰਾ ਡੋਪ ਟੈਸਟ ਕਰਾਇਆ ਜੀ ਤੇ ਉਹਦੇ ਵਿੱਚ ਪੋਜ਼ਿਟਿਵ ਆਇਆ ਜੀ ਵੀ ਇਹ ਚਿੱਟਾ ਲਾਉਂਦਾ ਜੀ ਮੁੰਡਾ। ਤੇ ਇਹ ਸਰ ਨੇ ਮੈਨੂੰ ਪੰਦਰਾਂ ਦਿਨ ਜੀ ਨਾਲ ਰੱਖਿਆ, ਪੰਦਰਾਂ ਦਿਨ ਨਾਲ ਰੱਖਿਆ ਮਤਲਬ ਜਦੋਂ ਆਪਣੇ ਗਗਨ ਸਰ ਨੇ ਜੀ, ਐਸਐਚਓ ਨੇ।
ਕਿਹੜੇ ਸਰ ਨੇ? ਐਸਐਚਓ ਨਾਲ ਰੱਖਿਆ।
ਹਾਂਜੀ ਸਰ। ਨਾਲ ਇਹਨਾਂ ਨੇ ਪੰਦਰਾਂ ਦਿਨ ਨਾਲ ਰਿਹਾ ਜੀ ਤੇ ਇਹਨਾਂ ਨੇ ਮੈਨੂੰ ਦਵਾਈ ਵੀ ਦਵਾਈ ਜੀ, ਮਤਲਬ ਖੁਰਾਕ ਵੀ ਦਿੰਦੇ ਰਹੇ, ਜੂਸ ਜਾਸ ਪਿਆਉਂਦੇ ਰਹੇ ਜੀ। ਜਦੋਂ ਤੋੜ ਲੱਗਦੀ ਸੀ ਉਦੋਂ ਮਤਲਬ ਜਿਹੜੀ ਚੀਜ਼ ਵੀ ਵਧੀਆ ਹੈਗੀ ਉਹ ਮੈਨੂੰ ਖਵਾਉਂਦੇ ਸੀ ਜੀ, ਗੱਡੀ 'ਚ ਹੀ ਰੱਖਦੇ ਸੀ ਨਾਲ। ਤੇ ਉਸ ਤੋਂ ਬਾਅਦ ਚੋਂ ਇਹਨਾਂ ਨੇ ਮੇਰਾ ਡੋਪ ਟੈਸਟ ਦੁਬਾਰੇ ਕਰਾਇਆ ਜੀ ਪੰਦਰਾਂ ਦਿਨਾਂ ਬਾਅਦ ਦੇ ਵਿੱਚ ਜੀ, ਤੇ ਉਹਦੇ ਵਿੱਚ ਨੈਗੇਟਿਵ ਆਇਆ ਜੀ। ਤੇ ਫਿਰ ਇਹਨਾਂ ਨੇ ਮੈਨੂੰ ਮੇਰੀ ਭੈਣ ਕੋਲੇ ਭੇਜਤਾ ਜੀ, ਉੱਥੇ ਮੇਰੀ ਦਵਾਈ ਚੱਲੀ ਗਈ। ਹੁਣ ਸਰ ਮੈਂ ਜ- ਬਿਲਕੁਲ ਸਹੀ ਆ, ਕੰਮ ਕਰਦਾ ਜੀ ਮੈਂ ਇਲੈਕਟ੍ਰੀਸ਼ਨ ਦਾ, ਬਾਰਾਂ ਵੋਲਟ ਤੋਂ ਲੈ ਕੇ ਛਿਆਹਠ ਹਜ਼ਾਰ ਕੇਵੀ ਤੱਕ ਕੰਮ ਕਰਦਾ ਜੀ ਮੈਂ।
ਕਿਹਦਾ ਧੰਨਵਾਦ ਕਿਹਦਾ ਕਰਾਇਆ?
ਮੈਂ ਧੰਨਵਾਦ ਪੰਜਾਬ ਪੁਲਿਸ ਦਾ ਕਰਦਾ ਜੀ, ਸੰਦੀਪ ਸਰ ਹੁਣਾਂ ਦਾ ਜੀ ਤੇ ਗਗਨ ਸਰ ਹੁਣਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕਰੀ ਜੀ। ਮਤਲਬ
ਤੇ ਜਿਹੜੇ ਨੌਜਵਾਨ ਪੀੜ੍ਹੀ ਨੂੰ ਕੋਈ ਸੰਦੇਸ਼ ਤੁਹਾਡੇ ਵੱਲੋਂ ਜੋ ਹੈ?
ਮੈਂ ਤੇ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਵੀ ਮਤਲਬ ਜਿਹੜਾ ਦੌਰ ਚਿੱਟੇ ਦਾ ਚੱਲ ਰਿਹਾ ਹੈ ਜੀ, ਇਹਦੇ ਵਿੱਚ ਨਾ ਜੀ ਵੜੋ, ਬਹੁਤ ਮਾੜਾ ਹੈਗਾ ਜੀ ਇਹ ਨਸ਼ਾ, ਮਤਲਬ ਘਰ ਕੰਗਾਲ ਕਰਨ ਵਾਲਾ ਕੰਮ ਆ ਜੀ, ਬਹੁਤ ਗਲਤ ਆ ਜੀ ਨਸ਼ਾ, ਇਹ ਮਤਲਬ ਕਰਨਾ ਨਹੀਂ ਚਾਹੀਦਾ।
ਇਹ ਲੈ ਕੇ ਕਿੱਥੋਂ ਆਉਂਦਾ ਸੀ ਕਾਕੇ?
ਇਹ ਲੈ ਕੇ ਮੈਂ ਜੀ ਪੰਜ ਗਰਾਈ ਵੀ ਮਿਲ ਜਾਂਦਾ ਸੀਗਾ ਜੀ, ਦਸੌਂਦਾ ਸਿੰਘ ਵਾਲੇ ਤੋਂ ਵੀ, ਕਸਬੇ ਤੋਂ ਵੀ ਜੀ, ਆਪਣੇ ਕਲਿਆਣ ਤੋਂ ਵੀ ਮਿਲ ਜਾਂਦਾ ਸੀ ਜੀ, ਰਾਏਕੋਟ ਤੋਂ, ਸ਼ੇਰਪੁਰ ਤੋਂ।
ਕੀ ਭਾਅ ਮਿਲਦਾ ਸੀ?
ਇਹ ਸਰ ਜੀ ਪੱਚੀ ਸੌ ਦੀ ਗ੍ਰਾਮ ਦੇ ਦਿੰਦੇ ਸੀ ਸਾਨੂੰ ਜੀ।
ਫਿਰ ਤਾਂ ਪੁਲਿਸ ਨੂੰ ਜਾਣਕਾਰੀ ਦਿੱਤੀ ਉਹਨਾਂ ਦੀ?
ਹਾਂ ਸਰ, ਮੈਂ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜੀ।
ਫਿਰ ਉਹ ਹੁਣ ਬੰਦੇ ਕਿੱਥੇ ਨੇ?
ਉਹ ਬੰਦੇ ਹੁਣ ਜੇਲ੍ਹ 'ਚ ਨੇ ਜੀ।
ਪੁਲਿਸ ਨੇ ਫੜ ਲਿਆ?
ਹਾਂ ਜੀ, ਉਹਨਾਂ ਨੇ ਮੈਂ ਅਰੈਸਟ ਕਰਾਤੀ ਜੀ ਉਹਨਾਂ ਨੇ, ਉਹ ਬੰਦੇ ਜੇਲ੍ਹ 'ਚ ਨੇ ਜੀ ਹੁਣ।
ਮੇਰਾ ਨਾਮ ਮਨਜੀਤ ਕੌਰ ਆ ਪੁੱਤ।
ਕਿਹੜਾ ਪਿੰਡ ਹੈ?
ਬਾਪਲਾ ਵੀਰ ਜੀ।
ਕਿੰਨੇ ਬੱਚੇ ਆ ਤੁਹਾਡੇ?
ਬੇਟੇ ਦੋ ਗੁੱਡੀਆਂ ਨੇ, ਦੋ ਕਾਕੇ ਨੇ।
ਅੱਛਾ, ਇੱਕ ਵੱਡਾ ਬੇਟਾ, ਇਹ ਕੰਮ ਵਾਲਾ ਇਹੀ ਬੇਟਾ?
ਕੰਮ ਵਾਲਾ ਇਹੀ ਸੀ ਪੁੱਤ।
ਤੇ ਹੁਣ ਤੁਸੀਂ ਅਹ, ਕਿੱਥੋਂ ਇਹਨੂੰ ਮੋਟੀਵੇਟ, ਕਿਵੇਂ ਛੱਡਿਆ ਗਿਆ ਨਸ਼ਾ ਦਾ?
ਮੈਂ ਛੱਡਿਆ ਪੁੱਤ, ਮੈਂ ਸੰਦੌੜ ਆਈ ਇਹਨਾਂ ਦੇ ਕੋਲੇ, ਦੁੱਖ ਰੋਇਆ ਕੇ ਇਹਨਾਂ ਨੇ ਮੇਰੀ ਸੁਣੀ ਪੂਰੀ ਪੁੱਤ। ਸੁਣ ਕੇ ਇਹਨਾਂ ਨੇ ਮੈਨੂੰ ਸਿੱਧੇ ਰਾਹ ਪਾਇਆ ਮੇਰੇ ਪੁੱਤ ਨੂੰ। ਵੀਰ ਜੀ, ਮੈਂ ਬਹੁਤ ਔਖੀ ਸੀ, ਇਹਨਾਂ ਨੇ ਮੇਰਾ ਇੰਨਾ ਸੁਣੀ। ਸੰਦੌੜ ਵਾਲੇ ਦਾ ਮੁੰਡੇ ਨੇ, ਦੂਜੇ ਨੇ, ਗਗਨਦੀਪ ਨੇ ਮੇਰੇ ਨਾਲ ਸਾਥ ਵੀ ਦਿੱਤਾ। ਇਹਨਾਂ ਨੇ ਮੇਰੇ ਪੁੱਤ ਨੂੰ ਸਿੱਧੇ ਰਾਹ ਪਾਇਆ ਪੁੱਤ। ਹੁਣ ਮੈਂ ਕੋਟ ਕੋਟ ਧੰਨਵਾਦ ਕਰਦੀ ਆਂ ਪੁਲਿਸ ਸੰਦੌੜ ਵਾਲਿਆਂ ਦਾ, ਗਗਨਦੀਪ ਉਹਨਾਂ ਦਾ, ਸੰਦੀਪ ਦਾ, ਮੇਰੇ ਪੁੱਤ ਦਾ, ਮਲੇਰਕੋਟਲੇ ਹੋਰ ਐਮਐਲਏ ਸਾਰਿਆਂ ਦਾ ਕਰਦੀ ਆਂ ਵੀ ਜਿਨ੍ਹਾਂ ਨੇ ਮੇਰੇ ਪੁੱਤ ਦੀ ਜਾਨ ਬਚਾਈ। ਕਿਉਂ ਅੱਜ ਮੈਂ ਦੁੱਖ ਰੋਈ, ਇਹਨਾਂ ਨੇ ਮੇਰਾ ਸੁਣ ਕੇ ਮੇਰੇ ਪੁੱਤ ਦੀ ਜ਼ਿੰਦਗੀ ਬਚਾਈ ਪੁੱਤ। ਜੇ ਵੱਧ ਡੋਜ਼ ਲੱਗ ਜਾਂਦੀ, ਜੇ ਪੁੱਤ ਮਰ ਜਾਂਦਾ, ਮੈਨੂੰ ਪੁੱਤ ਤਾਂ ਥਿਆਉਣਾ ਨਹੀਂ ਸੀ, ਕਿਤੋਂ ਨਹੀਂ ਦਿੱਤੇ ਹੁੰਦਾ। ਜਿਹੜੇ ਨੇ ਸਮਾਨ ਵੇਚਿਓ ਮੇਰਾ ਆਪੇ ਹੌਲੀ ਹੌਲੀ ਬਣ ਜੂ, ਇਹ ਠੀਕ ਰਹੂਗਾ, ਬਣ ਜੂਗਾ। ਇਹਨਾਂ ਨੇ ਵੀਰ ਜੀ ਮੇਰੇ ਪੁੱਤ ਦੀ ਜਾਨ ਬਚਾਈ ਆ। ਮੈਂ ਕੋਟ ਕੋਟ ਧੰਨਵਾਦ ਕਰਦੀ ਹਾਂ ਸੰਦੌੜ ਥਾਣੇ ਦਾ, ਮਲੇਰਕੋਟ ਦਾ, ਐਮਐਲਏ ਦਾ, ਸਾਰਿਆਂ ਦਾ ਧੰਨਵਾਦ ਕਰਦੀ ਹਾਂ ਵੀ ਜਿਨ੍ਹਾਂ ਨੇ ਮੇਰੇ ਪੁੱਤ ਦੀ ਜਾਨ ਬਚਾਈ।
ਥਾਣੇ ਦਾ ਨਾਮ?
ਮੈਂ ਐਸਐਚਓ ਸੰਦੌੜ ਥਾਣਾ।
ਤੇ ਇਹ ਮੁੰਡਾ ਕਿਵੇਂ ਮਿਲਿਆ ਤੁਹਾਨੂੰ?
ਇਹਦੇ ਐਕਚੁਅਲ ਚ ਮਦਰ ਨੇ ਸਾਡੇ ਕੋਲ ਸ਼ਿਕਾਇਤ ਕਰੀ ਸੀ ਵੀ ਮੇਰਾ ਬੇਟਾ ਨਸ਼ਾ ਬਹੁਤ ਕਰਦਾ, ਇਹਨਾਂ ਨਸ਼ਾ ਛਡਾਓ। ਜੋ ਸਰਕਾਰ ਦੀ ਮੁਹਿੰਮ ਚੱਲਦੀ ਆ, ਉਹਦੇ ਅਕੋਰਡਿੰਗ ਵੀ ਇਹਦਾ ਸਰਕਾਰੀ ਤੌਰ ਤੇ ਇਹਨੂੰ ਜਾ ਕੇ ਨਸ਼ਾ ਛਡਾਓ ਜਿਸ ਤਰ੍ਹਾਂ ਮਰਜ਼ੀ।
ਤੇ ਤੁਸੀਂ ਫਿਰ ਇਹਨੂੰ ਨਾਲ ਲਿਆਏ ਸਾਰੇ?
ਮੈਂ ਇਹਨੂੰ ਨਾਲ ਲਿਆਇਆ। ਨਾਲ ਲਿਆ ਕੇ ਇਹਦੇ ਨਾਲ ਮੈਂ ਜਦੋਂ ਆਉਂਦੇ ਹੋਏ ਗੱਲ ਕਰੀ, ਇਹ ਮੈਨੂੰ ਕਹਿੰਦਾ ਜੀ ਮੈਂ ਨਸ਼ਾ ਛੱਡਣਾ ਚਾਹੁੰਦਾ, ਮੇਰੇ ਤੋਂ ਮੈਨੂੰ ਕਿਸੇ ਸੈਂ- ਸੈਂਟਰ 'ਚ ਨਾ ਭੇਜੋ। ਮੈਂ ਇਹਨੂੰ ਨਾਲ ਲਿਆਇਆ। ਨਾਲ ਲਿਆ ਕੇ ਇਹਨੂੰ ਮੈਂ ਅੱਠ ਨੌਂ ਦਿਨ ਤਕਰੀਬਨ ਨਾਲ ਰੱਖਦਾ ਰਿਹਾ। ਰਾਤ ਨੂੰ ਸਾਡੇ ਕੋਲ ਹੀ ਪੈਂਦਾ ਰਿਹਾ ਇਹ, ਸਵੇਰ ਸ਼ਾਮ ਖਾਣਾ ਖਾਂਦਾ ਰਿਹਾ। ਜਿਸ ਤਰ੍ਹਾਂ ਦੁੱਧ ਵਗੈਰਾ ਵੀ ਅਸੀਂ ਇਹਨੂੰ ਪਿਆਉਂਦੇ ਰਹੇ ਸਪੈਸ਼ਲ। ਜਦੋਂ ਇਹਨੂੰ ਕੁਛ ਮਨ ਨੂੰ ਮਹਿਸੂਸ ਹੁੰਦਾ ਸੀ ਵੀ ਮੈਨੂੰ, ਉਦੋਂ ਫਿਰ ਇਹਨੂੰ ਰੱਜ ਕੇ ਖਵਾਉਣਾ ਵੀ ਤੂੰ ਜੂਸ ਵਗੈਰਾ ਪੀ। ਫਿਰ ਇਹਦਾ ਕੁਦਰਤੀ ਜਿਵੇਂ ਚੱਲਦਾ ਰਿਹਾ, ਚੱਲਦਾ ਰਿਹਾ, ਇਹਨੂੰ ਫਿਰ ਪੁੱਛਿਆ ਕਰੀਏ ਤੋੜ ਤਾਂ ਨਹੀਂ ਲੱਗੀ, ਵੀ ਅਸੀਂ ਤੈਨੂੰ ਡਾਕਟਰ ਕੋਲ ਲੈ ਕੇ ਜਾਵਾਂਗੇ। ਇੱਕ ਦੋ ਵਾਰ ਇਹਦਾ ਵਿੱਚ ਦੀ ਢਿੱਡ ਵੀ ਦੁਖਿਆ, ਇਹਨੂੰ ਦਵਾਈ ਦਵਾਈ, ਪਰ ਠੀਕ ਰਿਹਾ ਸਾਰਾ। ਫਿਰ ਨੌ ਦਿਨਾਂ ਬਾਅਦ ਇਹਦਾ ਅਸੀਂ ਦੁਬਾਰੇ ਟੈਸਟ ਕਰਾਇਆ।
ਕਿਵੇਂ ਮਹਿਸੂਸ ਹੁੰਦਾ ਆਪਣੀ ਡਿਊਟੀ ਨੂੰ ਸਹੀ ਤਰੀਕੇ ਨਾਲ ਤੁਸੀਂ ਜਿਹੜਾ ਇੱਕ ਮਾਂ ਦਾ।
ਬਹੁਤ ਬਹੁਤ ਵਧੀਆ ਜੀ। ਅਸਲ 'ਚ ਕੱਲ ਕੱਲ ਮੈਂ ਨਸ਼- ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਦੇ ਵਿੱਚ ਜੋ ਚੱਲ ਰਿਹਾ, ਉਹਦੇ ਮੈਂ ਗਿਆ ਉੱਥੇ। ਮੈਨੂੰ ਕਹਿੰਦਾ ਮੈਂ ਤੁਹਾਡਾ ਨਾਮ ਸੁਣਿਆ ਸਰ ਵੀ ਗਗਨਦੀਪ ਸਰ ਆ ਰਹੇ ਨੇ। ਕਹਿੰਦਾ ਮੈਂ ਉਹ ਖੁਸ਼ੀ 'ਚ ਹੀ ਆਇਆ ਇੱਥੇ ਤੁਹਾਡੇ ਕੋਲ, ਮੈਨੂੰ ਸਪੈਸ਼ਲ ਮਿਲਣ ਆਇਆ। ਉੱਥੇ ਇਹਨੇ ਸਪੈਸ਼ਲ ਮਤਲਬ ਵਾਈਟ ਵੀ ਦਿੱਤੀ ਬਾਕੀ ਜਣਿਆਂ ਨੂੰ, ਇਹਦੀ ਵੀਡੀਓ ਵੀ ਵਾਇਰਲ ਹੋਈ।